ਇਹਦੇ ਵਿੱਚ ਪੁੱਛਗਿੱਛ 'ਚ ਲਗਾਤਾਰ ਵੱਡੇ ਖੁਲਾਸੇ ਸਾਹਮਣੇ ਆ ਰਹੇ ਕਿ ਕਿਸ ਤਰ੍ਹਾਂ jyoti malhotra ਦੀ ਗ੍ਰਿਫਤਾਰੀ ਤੋਂ ਬਾਅਦ ਜਸਬੀਰ ਨੂੰ ਆਖਿਰ ਕਿਸ ਤਰ੍ਹਾਂ ਦਾ ਡਰ ਸੀ, ਪਹਿਲਾ ਸਵਾਲ। ਦੂਜਾ ਸਵਾਲ ਇਹ ਵੀ ਜਿਹੜੀ ਪੁੱਛਗਿੱਛ 'ਚ ਸਾਹਮਣੇ ਆਇਆ ਹੈ ਕਿ ਜਿਹੜਾ ਲੈਪਟਾਪ ਕਈ ਸਮਾਂ ਆਈਐਸਆਈ ਦੇ ਕੋਲ ਰਿਹਾ, ਉਹਦੇ ਵਿੱਚ ਉਹਨਾਂ ਵੱਲੋਂ ਐਪਲੀਕੇਸ਼ਨ ਡਾਊਨਲੋਡ ਕੀਤੀ ਗਈ ਸੀ। ਉਹ ਐਪਲੀਕੇਸ਼ਨ ਕਿਸ ਤਰ੍ਹਾਂ ਦੀ ਐਪਲੀਕੇਸ਼ਨ ਸੀ, ਕਿਉਂਕਿ ਜਸਬੀਰ ਵੱਲੋਂ ਉਹ ਐਪਲੀਕੇਸ਼ਨਸ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਇਹ ਬਹੁਤ ਅਹਿਮ ਹੈ। ਦੇਖੋ, ਇਹਦੇ ਵਿੱਚ ਜਿੰਨਾ ਕੁ ਵੀ ਟਾਈਮ ਲੈਪਟਾਪ ਜਸਬੀਰ ਦਾ ਆਈਐਸਆਈ ਦੇ, ਪਾਕਿਸਤਾਨ ਦੇ ਜਿਹੜੇ ਉੱਥੇ ਦੇ ਆਈਐਸਆਈ ਦੇ ਆਫੀਸਰ ਸੀਗੇ, ਉਹਨਾਂ ਦੇ ਕੋਲ ਰਿਹਾ, ਉਹਦੇ ਵਿੱਚ ਕਿਸ ਤਰ੍ਹਾਂ ਦੀ ਐਪਲੀਕੇਸ਼ਨ ਨੂੰ ਉਹਨਾਂ ਵੱਲੋਂ ਡਾਊਨਲੋਡ ਕੀਤਾ ਗਿਆ, ਕਿਸ ਤਰ੍ਹਾਂ ਦੀ ਚੀਜ਼ਾਂ ਉਹਨਾਂ ਵੱਲੋਂ ਜਿਹੜੀ ਹੈਗੀ ਡਾਊਨਲੋਡ ਕਰਕੇ ਕੋਸ਼ਿਸ਼ ਕੀਤੀ ਗਈ ਹੈ ਪਛਾਣਨ ਦੀ, ਕਿਉਂਕਿ ਇਹ ਬਹੁਤ ਅਹਿਮ ਸਵਾਲ ਇਹਦੇ ਵਿੱਚ ਹੈ ਔਰ ਇਹ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਸਬੀਰ ਵੱਲੋਂ ਇਹ ਸਾਰੀ ਐਪਲੀਕੇਸ਼ਨਸ ਨੂੰ ਡਿਲੀਟ ਕਰ ਦਿੱਤਾ ਗਿਆ ਸੀਗਾ। ਇਹ ਵੀ ਜਾਣਕਾਰੀ ਨਿਊਜ਼ 18 ਦੇ ਕੋਲ ਐਕਸਕਲੂਸਿਵ ਹੈ ਕਿ 4 ਤੋਂ 5 ਐਪਲੀਕੇਸ਼ਨਸ ਜਿਹੜੀ ਡਿਲੀਟ ਕੀਤੀ ਗਈ ਹੈ, ਉਹਨਾਂ ਨੂੰ ਆਈਐਸਆਈ ਵੱਲੋਂ ਹੀ ਡਾਊਨਲੋਡ ਕੀਤਾ ਗਿਆ ਸੀਗਾ ਜਸਬੀਰ ਦੇ ਲੈਪਟਾਪ ਦੇ ਵਿੱਚ। ਆਖਿਰ ਉਹ ਐਪਲੀਕੇਸ਼ਨ ਕੀ ਸੀ, ਐਪਲੀਕੇਸ਼ਨ ਦਾ ਮਕਸਦ ਕੀ ਸੀ, ਐਪਲੀਕੇਸ਼ਨ ਤੇ ਇਸ ਤਰ੍ਹਾਂ ਦੀ ਕੀ ਚੀਜ਼ਾਂ ਸੀਗੀ ਜੋ ਕਿ ਇਸ ਨੂੰ ਡਿਲੀਟ ਕਰਨਾ ਪਿਆ। ਦੇਖੋ, ਇਹ ਬਹੁਤ ਸਾਰੇ ਸਵਾਲ ਨੇ ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਔਰ ਇਸ ਤੋਂ ਇਲਾਵਾ 150 ਜਿਹੜੇ ਕੰਟੈਕਟਸ ਪਾਕਿਸਤਾਨ ਦੇ ਮਿਲੇ ਨੇ ਇਹਦੇ ਮੋਬਾਈਲ ਤੋਂ, ਉਹਦੇ ਵਿੱਚ ਜ਼ਿਆਦਾਤਰ ਆਈਐਸਆਈ ਤੇ ਆਰਮੀ ਆਫੀਸਰਸ ਦੇ ਨੇ। ਇਹ ਵੀ ਇੱਕ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੇ ਨਿਊਜ਼ 18 ਦੇ ਕੋਲ ਐਕਸਕਲੂਸਿਵ ਜਾਣਕਾਰੀ ਹੈ ਕਿ ਮੋਸਟਲੀ ਜਿਹੜੇ ਆਈਐਸਆਈ ਤੇ ਆਰਮੀ ਆਫੀਸਰਸ ਦੇ ਨੰਬਰ ਤੇ ਜਿਨ੍ਹਾਂ ਤੇ ਜਸਬੀਰ ਲਗਾਤਾਰ ਗੱਲਬਾਤ ਕਰਦਾ ਸੀਗਾ, ਉਹਦੇ ਵੀ ਕਈ ਚੈਟਿੰਗ, ਕਈ ਚੀਜ਼ਾਂ ਨੂੰ ਲੈ ਕੇ ਜਸਬੀਰ ਵੱਲੋਂ ਡਿਲੀਟ ਕੀਤਾ ਗਿਆ ਹੈ। ਆਖਿਰ ਕਿਉਂ ਡਿਲੀਟ ਕੀਤਾ ਗਿਆ, ਕਿਸ ਤਰ੍ਹਾਂ ਦੀ ਚੈਟਿੰਗ ਸੀ, ਇਸ ਨੂੰ ਵੀ ਹੁਣ ਫੋਰੈਂਸਿਕ ਜਿਹੜੀ ਹੈ ਉਹ ਜਲਦ ਹੀ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਲਦ ਤੋਂ ਜਲਦ ਪਤਾ ਲੱਗ ਸਕੇ ਕਿ ਆਖਿਰ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਸੀ, ਕਿਸ ਤਰ੍ਹਾਂ ਦੀ ਵੀਡੀਓ ਜਿਹੜੀ ਹੈਗੀ ਡਿਲੀਟ ਕੀਤੀ ਗਈ ਹੈ, ਉਹਦੇ ਵਿੱਚ ਕੀ ਸੀਗਾ, ਐਪਲੀਕੇਸ਼ਨ ਕੀ ਸੀਗਾ ਜਿਨ੍ਹਾਂ ਨੂੰ ਡਿਲੀਟ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਗਰਲਫ੍ਰੈਂਡ ਦਾ, ਸਰਬਜੋਤ, ਗਰਲਫ੍ਰੈਂਡ ਨੂੰ ਲੈ ਕੇ ਵੀ ਕਈ ਵੱਡੇ ਖੁਲਾਸੇ ਹੁਣ ਲਗਾਤਾਰ ਸਾਹਮਣੇ ਆ ਰਹੇ ਔਰ ਗਰਲਫ੍ਰੈਂਡ ਤੋਂ ਵੀ ਪੁੱਛਗਿੱਛ ਹੋਈ ਹੈ ਕਿ ਆਖਿਰ ਉਹ ਕਿੱਥੇ-ਕਿੱਥੇ ਉਹਨੂੰ ਲੈ ਕੇ ਗਿਆ। ਜਿਹੜੀ ਜਲੰਧਰ ਦੀ ਰਹਿਣ ਵਾਲੀ ਹੈ, ਉਹਤੇ ਵੀ ਕਾਫੀ ਦੇਰ ਪੁੱਛਗਿੱਛ ਹੋਈ ਹੈ, ਕਈ ਘੰਟੇ ਪੁੱਛਗਿੱਛ ਹੋਈ ਹੈ ਕਿ ਉਹ ਕਿੱਥੇ-ਕਿੱਥੇ ਲੈ ਕੇ ਗਿਆ, ਦਿੱਲੀ 3 ਤੋਂ 4 ਵਾਰ ਲੈ ਕੇ ਗਿਆ। ਇਹਦੇ ਵਿੱਚ ਦੇਖੋ, ਬਹੁਤ ਅਹਿਮ ਇਹ ਹੁੰਦਾ ਹੈ ਕਿ ਪਾਕਿਸਤਾਨ ਡੇ ਦੇ ਵਿੱਚ ਵੀ ਉਹ ਮਹਿਲਾ ਮਿੱਤਰ ਜਸਬੀਰ ਦੇ ਨਾਲ ਸੀ, ਯਾਨੀ ਕਿ ਇਹ ਦੇਖੋ ਤੁਸੀਂ ਕਿ ਉੱਥੇ ਕਿਸੇ ਨੂੰ ਪਰਮਿਸ਼ਨ ਨਹੀਂ ਹੈ। ਡਿਜੀਟਲ ਇੱਕ ਇਨਵੀਟੇਸ਼ਨ ਹੁੰਦਾ ਹੈ, ਸਿਰਫ ਉਸੇ ਪਰਸਨ ਦਾ ਨਾਂ ਹੁੰਦਾ ਹੈ ਔਰ ਉਸੇ ਨੂੰ ਅੰਦਰ ਜਾਣ ਦੀ ਪਰਮਿਸ਼ਨ ਹੁੰਦੀ ਹੈ। ਲੇਕਿਨ ਦਾਨਿਸ਼ ਦੇ ਨਾਲ ਨਜ਼ਦੀਕੀ ਹੋਣ ਕਰਕੇ ਜਸਬੀਰ ਨੂੰ ਅਲਾਉ ਕੀਤਾ ਗਿਆ ਸੀਗਾ ਕਿ ਉਹ ਆਪਣੀ ਮਹਿਲਾ ਮਿੱਤਰ ਦੇ ਨਾਲ। ਇਹਦੇ ਵਿੱਚ ਪੁੱਛਗਿੱਛ 'ਚ ਲਗਾਤਾਰ ਵੱਡੇ ਖੁਲਾਸੇ ਸਾਹਮਣੇ ਆ ਰਹੇ ਕਿ ਕਿਸ ਤਰ੍ਹਾਂ jyoti malhotra ਦੀ ਗ੍ਰਿਫਤਾਰੀ ਤੋਂ ਬਾਅਦ ਜਸਬੀਰ ਨੂੰ ਆਖਿਰ ਕਿਸ ਤਰ੍ਹਾਂ ਦਾ ਡਰ ਸੀ, ਪਹਿਲਾ ਸਵਾਲ। ਦੂਜਾ ਸਵਾਲ ਇਹ ਵੀ ਜਿਹੜੀ ਪੁੱਛਗਿੱਛ 'ਚ ਸਾਹਮਣੇ ਆਇਆ ਹੈ ਕਿ ਜਿਹੜਾ ਲੈਪਟਾਪ ਕਈ ਸਮਾਂ ਆਈਐਸਆਈ ਦੇ ਕੋਲ ਰਿਹਾ, ਉਹਦੇ ਵਿੱਚ ਉਹਨਾਂ ਵੱਲੋਂ ਐਪਲੀਕੇਸ਼ਨ ਡਾਊਨਲੋਡ ਕੀਤੀ ਗਈ ਸੀ। ਉਹ ਐਪਲੀਕੇਸ਼ਨ ਕਿਸ ਤਰ੍ਹਾਂ ਦੀ ਐਪਲੀਕੇਸ਼ਨ ਸੀ, ਕਿਉਂਕਿ ਜਸਵੀਰ ਵੱਲੋਂ ਉਹ ਐਪਲੀਕੇਸ਼ਨਸ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਇਹ ਬਹੁਤ ਅਹਿਮ ਹੈ। ਦੇਖੋ, ਇਹਦੇ ਵਿੱਚ ਜਿੰਨਾ ਕੁ ਵੀ ਟਾਈਮ ਲੈਪਟਾਪ ਜਸਬੀਰ ਦਾ ਆਈਐਸਆਈ ਦੇ, ਪਾਕਿਸਤਾਨ ਦੇ ਜਿਹੜੇ ਉੱਥੇ ਦੇ ਆਈਐਸਆਈ ਦੇ ਆਫੀਸਰ ਸੀਗੇ, ਉਹਨਾਂ ਦੇ ਕੋਲ ਰਿਹਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੀ ਐਪਲੀਕੇਸ਼ਨ ਨੂੰ ਉਹਨਾਂ ਵੱਲੋਂ ਡਾਊਨਲੋਡ ਕੀਤਾ ਗਿਆ, ਕਿਸ ਤਰ੍ਹਾਂ ਦੀ ਚੀਜ਼ਾਂ ਉਹਨਾਂ ਵੱਲੋਂ ਜਿਹੜੀ ਹੈਗੀ ਡਾਊਨਲੋਡ ਕਰਕੇ ਕੋਸ਼ਿਸ਼ ਕੀਤੀ ਗਈ ਹੈ ਪਛਾਣਨ ਦੀ, ਕਿਉਂਕਿ ਇਹ ਬਹੁਤ ਅਹਿਮ ਸਵਾਲ ਇਹਦੇ ਵਿੱਚ ਹੈ ਔਰ ਇਹ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਸਬੀਰ ਵੱਲੋਂ ਇਹ ਸਾਰੀ ਐਪਲੀਕੇਸ਼ਨਸ ਨੂੰ ਡਿਲੀਟ ਕਰ ਦਿੱਤਾ ਗਿਆ ਸੀਗਾ। ਇਹ ਵੀ ਜਾਣਕਾਰੀ ਨਿਊਜ਼ 18 ਦੇ ਕੋਲ ਐਕਸਕਲੂਸਿਵ ਹੈ ਕਿ 4 ਤੋਂ 5 ਐਪਲੀਕੇਸ਼ਨਸ ਜਿਹੜੀ ਡਿਲੀਟ ਕੀਤੀ ਗਈ ਹੈ, ਉਹਨਾਂ ਨੂੰ ਆਈਐਸਆਈ ਵੱਲੋਂ ਹੀ ਡਾਊਨਲੋਡ ਕੀਤਾ ਗਿਆ ਸੀਗਾ ਜਸਬੀਰ ਦੇ ਲੈਪਟਾਪ ਦੇ ਵਿੱਚ। ਆਖਿਰ ਉਹ ਐਪਲੀਕੇਸ਼ਨ ਕੀ ਸੀ, ਐਪਲੀਕੇਸ਼ਨ ਦਾ ਮਕਸਦ ਕੀ ਸੀ, ਐਪਲੀਕੇਸ਼ਨ ਤੇ ਇਸ ਤਰ੍ਹਾਂ ਦੀ ਕੀ ਚੀਜ਼ਾਂ ਸੀਗੀ ਜੋ ਕਿ ਇਸ ਨੂੰ ਡਿਲੀਟ ਕਰਨਾ ਪਿਆ? ਦੇਖੋ, ਇਹ ਬਹੁਤ ਸਾਰੇ ਸਵਾਲ ਨੇ ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਔਰ ਇਸ ਤੋਂ ਇਲਾਵਾ 150 ਜਿਹੜੇ ਕੰਟੈਕਟਸ ਪਾਕਿਸਤਾਨ ਦੇ ਮਿਲੇ ਨੇ ਇਹਦੇ ਮੋਬਾਈਲ ਤੋਂ, ਉਹਦੇ ਵਿੱਚ ਜ਼ਿਆਦਾਤਰ ਆਈਐਸਆਈ ਤੇ ਆਰਮੀ ਆਫੀਸਰਸ ਦੇ ਨੇ। ਇਹ ਵੀ ਇੱਕ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੇ ਨਿਊਜ਼ 18 ਦੇ ਕੋਲ ਐਕਸਕਲੂਸਿਵ ਜਾਣਕਾਰੀ ਹੈ ਕਿ ਮੋਸਟਲੀ ਜਿਹੜੇ ਆਈਐਸਆਈ ਤੇ ਆਰਮੀ ਆਫੀਸਰਸ ਦੇ ਨੰਬਰ ਤੇ ਜਿਨ੍ਹਾਂ ਤੇ ਜਸਬੀਰ ਲਗਾਤਾਰ ਗੱਲਬਾਤ ਕਰਦਾ ਸੀਗਾ, ਉਹਦੇ ਵੀ ਕਈ ਚੈਟਿੰਗ, ਕਈ ਚੀਜ਼ਾਂ ਨੂੰ ਲੈ ਕੇ ਜਸਬੀਰ ਵੱਲੋਂ ਡਿਲੀਟ ਕੀਤਾ ਗਿਆ ਹੈ। ਆਖਿਰ ਕਿਉਂ ਡਿਲੀਟ ਕੀਤਾ ਗਿਆ, ਕਿਸ ਤਰ੍ਹਾਂ ਦੀ ਚੈਟਿੰਗ ਸੀ, ਇਸ ਨੂੰ ਵੀ ਹੁਣ ਫੋਰੈਂਸਿਕ ਜਿਹੜੀ ਹੈ ਉਹ ਜਲਦ ਹੀ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਲਦ ਤੋਂ ਜਲਦ ਪਤਾ ਲੱਗ ਸਕੇ ਕਿ ਆਖਿਰ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਸੀ, ਕਿਸ ਤਰ੍ਹਾਂ ਦੀ ਵੀਡੀਓ ਜਿਹੜੀ ਹੈਗੀ ਡਿਲੀਟ ਕੀਤੀ ਗਈ ਹੈ, ਉਹਦੇ ਵਿੱਚ ਕੀ ਸੀਗਾ, ਐਪਲੀਕੇਸ਼ਨ ਕੀ ਸੀਗਾ ਜਿਨ੍ਹਾਂ ਨੂੰ ਡਿਲੀਟ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਗਰਲਫ੍ਰੈਂਡ ਦਾ, ਸਰਬਜੋਤ, ਗਰਲਫ੍ਰੈਂਡ ਨੂੰ ਲੈ ਕੇ ਵੀ ਕਈ ਵੱਡੇ ਖੁਲਾਸੇ ਹੁਣ ਲਗਾਤਾਰ ਸਾਹਮਣੇ ਆ ਰਹੇ ਔਰ ਗਰਲਫ੍ਰੈਂਡ ਤੋਂ ਵੀ ਪੁੱਛਗਿੱਛ ਹੋਈ ਹੈ ਕਿ ਆਖਿਰ ਉਹ ਕਿੱਥੇ-ਕਿੱਥੇ ਉਹਨੂੰ ਲੈ ਕੇ ਗਿਆ। ਜਿਹੜੀ ਜਲੰਧਰ ਦੀ ਰਹਿਣ ਵਾਲੀ ਹੈ, ਉਹਤੇ ਵੀ ਕਾਫੀ ਦੇਰ ਪੁੱਛਗਿੱਛ ਹੋਈ ਹੈ, ਕਈ ਘੰਟੇ ਪੁੱਛਗਿੱਛ ਹੋਈ ਹੈ ਕਿ ਉਹ ਕਿੱਥੇ-ਕਿੱਥੇ ਲੈ ਕੇ ਗਿਆ, ਦਿੱਲੀ 3 ਤੋਂ 4 ਵਾਰ ਲੈ ਕੇ ਗਿਆ। ਇਹਦੇ ਵਿੱਚ ਦੇਖੋ, ਬਹੁਤ ਅਹਿਮ ਇਹ ਹੁੰਦਾ ਹੈ ਕਿ ਪਾਕਿਸਤਾਨ ਡੇ ਦੇ ਵਿੱਚ ਵੀ ਉਹ ਮਹਿਲਾ ਮਿੱਤਰ ਜਸਬੀਰ ਦੇ ਨਾਲ ਸੀ, ਯਾਨੀ ਕਿ ਇਹ ਦੇਖੋ ਤੁਸੀਂ ਕਿ ਉੱਥੇ ਕਿਸੇ ਨੂੰ ਪਰਮਿਸ਼ਨ ਨਹੀਂ ਹੈ। ਡਿਜੀਟਲ ਇੱਕ ਇਨਵੀਟੇਸ਼ਨ ਹੁੰਦਾ ਹੈ, ਸਿਰਫ ਉਸੇ ਪਰਸਨ ਦਾ ਨਾਂ ਹੁੰਦਾ ਹੈ ਔਰ ਉਸੇ ਨੂੰ ਅੰਦਰ ਜਾਣ ਦੀ ਪਰਮਿਸ਼ਨ ਹੁੰਦੀ ਹੈ। ਲੇਕਿਨ ਦਾਨਿਸ਼ ਦੇ ਨਾਲ ਨਜ਼ਦੀਕੀ ਹੋਣ ਕਰਕੇ ਜਸਬੀਰ ਨੂੰ ਅਲਾਉ ਕੀਤਾ ਗਿਆ ਸੀਗਾ ਕਿ ਉਹ ਆਪਣੀ ਮਹਿਲਾ ਮਿੱਤਰ ਦੇ ਨਾਲ।